ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੀ ਵੀਡੀਓ ਵਿੱਚ ਬਹੁਤ ਹੀ ਪਿਆਰੀਆਂ ਜਿਹੀਆਂ ਸ਼ੇਡਸ ਨੇ, ਸਟਾਲ ਹੋਣਗੇ ਬਹੁਤ ਪਿਆਰੇ ਔਰ ਫੁੱਲ ਸਾਈਜ਼ ਤੁਹਾਨੂੰ ਸਟਾਲ ਮਿਲਣਗੇ, ਦੁਪੱਟੇ ਦੇ ਸਾਈਜ਼ ਦੇ ਸਟਾਲ ਮਿਲਣਗੇ। ਜਿਸ ਤਰ੍ਹਾਂ ਸਭ ਤੋਂ ਪਹਿਲੇ ਬਲੂ ਸ਼ੇਡ ਦੇ ਵਿੱਚ ਸੀਗਾ ਤੇ ਅਗਲਾ ਆਏਗਾ ਬਲੂ ਦੇ ਨਾਲ ਮਹਿਰੂਨ ਬਲੈਕ ਕਲਰ, ਠੀਕ ਹੈ ਜੀ। ਫੁੱਲ ਸਾਈਜ਼ ਦਾ ਇਹ ਸਟਾਲ ਹੋਏਗਾ, ਪਿਓਰ ਕਾਟਨ ਸਟਾਫ ਹੋਏਗਾ, ਰਿਓਨ ਟਾਈਪ ਫੈਬਰਿਕ ਹੁੰਦਾ ਆ, ਪਰ ਬਹੁਤ ਫਾਈਨ ਫੈਬਰਿਕ ਹੁੰਦਾ ਆ, ਠੀਕ ਹੈ ਜੀ। ਅਗਲਾ ਆਏਗਾ ਇਸ ਦਾ ਬੇਸ ਕਰੀਮ ਕਲਰ ਦਾ, ਉੱਪਰ ਵੇਲਸ ਆਉਣਗੀਆਂ। ਕਲਰ ਤੁਸੀਂ ਚੈੱਕ ਕਰਦੇ ਜਾਣਾ ਆ, ਤੁਸੀਂ ਕੋਈ ਵੀ ਸਟਾਲ ਜਿਹੜਾ ਹੈ ਆਰਡਰ ਕਰ ਸਕਦੇ ਆ। ਤੇ ਉਸ ਤੋਂ ਅਗਲਾ ਆਏਗਾ ਨੇਵੀ ਬਲੂ ਸ਼ੇਡ, ਉੱਪਰ ਬਲੂ ਕਲਰ ਵਾਈਟ ਕਲਰ ਦੀ ਪ੍ਰਿੰਟਿੰਗ ਆਏਗੀ। ਚੈੱਕ ਕਰਦੇ ਜਾਓ, ਬਹੁਤ ਪਿਆਰੀਆਂ ਜਿਹੀਆਂ ਸ਼ੇਡਸ ਆ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ। ਆ ਬਾਰਡਰ ਲਾਈਨ ਵਾਲੇ ਸਟਾਲ ਮਿਲਣਗੇ ਬਹੁਤ ਸੋਹਣੇ ਔਰ ਹੈਂਡਮੇਡ ਟਸਲਸ ਵਾਲੇ ਸਟਾਲ ਹੋਣਗੇ। ਫੁੱਲ ਸਾਈਜ਼ ਜਿਵੇਂ ਦੁਪੱਟੇ ਹੁੰਦੇ ਆ, ਇਵੇਂ ਦੇ ਵੀ ਸਟਾਲ ਆਉਣਗੇ ਔਰ ਥੋੜੇ ਵਾਈਡ ਕੱਟ ਵੀ ਆਉਣਗੇ, ਠੀਕ ਹੈ ਜੀ। ਸਾਰੀ ਹੀ ਜਿਹੜੀ ਆ ਇਨਫੋਰਮੇਸ਼ਨ ਦਿੱਤੀ ਜਾਵੇਗੀ। ਅਗਲਾ ਆ ਗਿਆ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ। ਇਸ ਤਰ੍ਹਾਂ ਵੇਵਸ ਟਾਈਪ ਪ੍ਰਿੰਟਿੰਗ ਆ, ਡਾਟਸ ਟਾਈਪ ਪ੍ਰਿੰਟਿੰਗ ਆਏਗੀ। ਕਲਰ ਬਹੁਤ ਸੋਹਣੇ ਆ, ਤੁਸੀਂ ਕੋਈ ਵੀ ਕਲਰ ਜਿਹੜਾ ਚੂਜ਼ ਕਰ ਸਕਦੇ ਆ। ਵੈਸੇ ਤੇ ਜਦੋਂ ਅਸੀਂ ਸੂਟ ਦੇ ਨਾਲ ਲੈਂਦੇ ਆ, ਕਲਰ ਦੀ ਇੰਨੀ ਕੋਈ ਪ੍ਰੋਬਲਮ ਨਹੀਂ ਹੁੰਦੀ। ਕੰਫਰਟੇਬਲ ਹੋਣੇ ਚਾਹੀਦੇ ਆ ਤੇ ਕੰਫਰਟੇਬਲ ਬਹੁਤ ਨੇ, ਸਮਰ ਫਰੈਂਡਲੀ ਆਉਣਗੇ। ਅਗਲਾ ਆਏਗਾ ਪਿੰਕ ਕਲਰ ਦੇ ਉੱਪਰ ਬਲੂ ਕਲਰ, ਥੋੜੀ ਰੈੱਡ ਜੀ ਕਲਰ, ਥੋੜੀ ਕਾਪਰ ਸ਼ੇਡ ਪ੍ਰਿੰਟਿੰਗ ਆ, ਠੀਕ ਹੈ। ਛੋਟੀ ਛੋਟੀ ਪ੍ਰਿੰਟਿੰਗ ਆਏਗੀ, ਬਾਰਡਰ ਲਾਈਨ ਆਏਗੀ। ਕਲਰ ਬਹੁਤ ਪਿਆਰੇ ਆਉਣਗੇ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਅਗਲਾ ਆਏਗਾ ਮਲਟੀ ਮਸਟਰਡ ਕਲਰ ਦੇ ਵਿੱਚ, ਠੀਕ ਹੈ, ਮਸਟਰਡ ਕਲਰ ਆਏਗਾ। ਜਿਵੇਂ ਕਿ ਇਹ ਸਟਾਲ ਦੀ ਲੈਂਥ ਜਿਹੜੀ ਤੁਹਾਨੂੰ ਕੰਪਲੀਟ ਮਿਲੇਗੀ, ਪੂਰੀ ਮਿਲੇਗੀ ਔਰ ਬ੍ਰੈਥ ਥੋੜੀ ਇਸ ਦੀ ਘੱਟ ਹੋਏਗੀ, ਠੀਕ ਹੈ ਜੀ। ਨਾਰਮਲ ਜਿਵੇਂ ਕੁੜੀਆਂ ਆਪਾਂ ਡਬਲ ਕਰਕੇ ਜਿਹੜਾ ਆ ਸਟਾਲ ਨੂੰ ਗਲ ਵਿੱਚ ਪਾਉਂਦੇ ਆ, ਉਵੇਂ ਦੇ ਸਟਾਲ ਨੇ। ਅਗਲਾ ਆਏਗਾ ਇਸ ਦੇ ਵਿੱਚ ਪਿੰਕ ਪੀਚ ਸ਼ੇਡ ਦੇ ਉੱਪਰ ਬਹੁਤ ਪਿਆਰੀ ਰੈੱਡ ਮਹਿਰੂਨ ਕਲਰ ਦੀ, ਗ੍ਰੀਨ ਕਲਰ ਦੀ ਆਏਗੀ ਪ੍ਰਿੰਟਿੰਗ, ਵੇਵਸ ਟਾਈਪ ਪ੍ਰਿੰਟਿੰਗ ਆਏਗੀ। ਸਭ ਤੋਂ ਅਗਲਾ ਆਏਗਾ ਜੀ ਫਰੋਜ਼ੀ ਕਲਰ, ਠੀਕ ਹੈ, ਫਰੋਜ਼ੀ ਕਲਰ ਆ, ਬਹੁਤ ਸੋਹਣਾ। ਛੋਟੀ ਛੋਟੀ ਪ੍ਰਿੰਟਿੰਗ ਵਾਲੇ ਸਟਾਲ ਨੇ, ਕਲਰ ਬਹੁਤ ਸੋਹਣੇ ਆ, ਇੱਕਦਮ ਫਾਈਨ ਰਹਿੰਦੇ ਆ, ਐਜ਼ it is he colour ਰਹਿੰਦੇ ਨੇ, ਠੀਕ ਹੈ ਜੀ। ਇੱਕ ਸਟਾਲ ਦਾ ਰੇਟ ਇੱਕ ਸੌ ਦਸ ਹੋਏਗਾ, ਇੱਕ ਸੌ ਦਸ ਰੁਪਏ, ਠੀਕ ਹੈ ਜੀ। ਅਗਰ ਤੁਸੀਂ ਇੱਕ ਸਟਾਲ ਤੋਂ ਤਿੰਨ ਸਟਾਲ ਤੱਕ ਲੈਂਦੇ ਆ, ਤੁਹਾਨੂੰ ਪੰਜਾਹ ਰੁਪੀਸ ਐਕਸਟਰਾ ਤੋਂ ਚਾਰਜ ਪੇ ਕਰਨੇ ਪੈਣਗੇ, ਨਹੀਂ ਤੇ ਤੁਹਾਨੂੰ ਚਾਰ ਸੌ ਪੰਜਾਹ ਦੇ ਜਿਹੜੇ ਉਹ ਚਾਰ ਸਟਾਲ ਮਿਲ ਜਾਣਗੇ, ਠੀਕ ਹੈ ਜੀ। ਫਿਰ ਤੁਹਾਨੂੰ ਕੋਈ ਵੀ ਸ਼ਿਪਿੰਗ ਦਾ ਐਕਸਟਰਾ ਤੋਂ ਚਾਰਜ ਪੇ ਨਹੀਂ ਕਰਨਾ ਪਏਗਾ ਅਗਰ ਤੁਸੀਂ ਚਾਰ ਸਟਾਲ ਜਿਹੜੇ ਇਕੱਠੇ ਆਰਡਰ ਕਰਦੇ ਆ, ਠੀਕ ਹੈ। ਅਗਲਾ ਆਏਗਾ ਫਰੋਜ਼ੀ ਦੇ ਨਾਲ ਰੈੱਡ ਕਲਰ, ਫਰੋਜ਼ੀ ਦੇ ਨਾਲ ਰੈੱਡ ਕਲਰ ਆ ਗਿਆ, ਮੈਜੈਂਟਾ ਕਲਰ ਆ ਗਿਆ। ਹਰ ਇੱਕ ਕਲਰ ਇਸ ਵੀਡੀਓ ਦੇ ਵਿੱਚ ਆ, ਹਰ ਇੱਕ ਭੈਣ ਦੀ ਪਸੰਦ ਦਾ ਕਲਰ ਹੋਏਗਾ, ਠੀਕ ਹੈ ਜੀ। ਤੇ ਛੋਟੀ ਵੱਡੀ ਪ੍ਰਿੰਟਿੰਗ ਸਾਰੀਆਂ ਹੀ ਹੋਣਗੀਆਂ। ਬਹੁਤ ਪਿਆਰੇ ਰਹਿੰਦੇ ਨੇ, ਜਿਵੇਂ ਕਿ ਆਪਾਂ ਡਰੈਸਿਸ ਵਗੈਰਾ ਵੀਅਰ ਕਰਦੇ ਆ, ਉਹਨਾਂ ਉਹਨਾਂ ਦੇ ਨਾਲ ਵੀ ਬਹੁਤ ਸੋਹਣੇ ਵੀਅਰ ਹੋ ਜਾਂਦੇ ਆ। ਨਾਰਮਲੀ ਜਦੋਂ ਅਸੀਂ ਘਰ ਦੇ ਵਿੱਚ ਜਦੋਂ ਮਤਲਬ ਸੂਟ ਵਗੈਰਾ ਵੀਅਰ ਕਰਦੇ ਆ ਤੇ ਨਾਲ ਕੰਫਰਟੇਬਲ ਜੇ ਇਹ ਸਟਾਲ ਜਿਹੜੇ ਲਏ ਜਾਂਦੇ ਨੇ। ਕਲਰ ਵੀ ਬਹੁਤ ਸੋਹਣੇ ਆਉਣਗੇ, ਡੇਲੀ ਵੀਅਰ ਜੇ ਹੈਗੇ ਆ, ਬਹੁਤ ਪਿਆਰੀਆਂ ਸ਼ੇਡਸ। ਅੱਗੇ ਬਲੈਕ ਦੇ ਉੱਪਰ ਵਾਈਟ ਕਲਰ ਦੀ ਪ੍ਰਿੰਟਿੰਗ ਆ। ਅਗਲਾ ਚੈੱਕ ਕਰੋ ਕਿੰਨਾ ਪਿਆਰਾ ਕਲਰ ਆ, ਠੀਕ ਹੈ ਜੀ। ਬਹੁਤ ਸੋਹਣੀ ਜੀ ਸ਼ੇਡ ਆਏਗੀ, ਲੈਮਨ ਟਾਈਪ ਸ਼ੇਡ ਆ, ਬਲੈਕ ਕਲਰ ਦਾ ਟਾਈਗਰ ਪ੍ਰਿੰਟ ਦਾ ਆਏਗਾ ਸ਼ਾਲ, ਠੀਕ ਹੈ ਜੀ। ਪ੍ਰਿੰਟਿੰਗ ਜਿਹੜੀ ਇੱਕਦਮ ਸਾਰੀ ਲੇਟੈਸਟ ਟੂ ਲੇਟੈਸਟ ਆਏਗੀ। ਇਹ ਟਾਈਗਰ ਪ੍ਰਿੰਟ ਦੇ ਵਿੱਚ ਸ਼ਾਲ ਆ, ਠੀਕ ਹੈ, ਸਟਾਲ ਆਏਗਾ, ਸੌਰੀ ਸਟਾਲ। ਅਗਲਾ ਦੇਖੋ ਕਿੰਨਾ ਪਿਆਰਾ ਪ੍ਰਿੰਟ, ਠੀਕ ਹੈ। ਇਹ ਸਕੁਏਅਰ ਥੋੜੀ ਜਿਹੀਆਂ ਸਰਕਲ ਟਾਈਪ ਪ੍ਰਿੰਟਿੰਗ ਆਏਗੀ ਡਿਫਰੈਂਟ ਡਿਫਰੈਂਟ ਕਲਰਸ ਦੀ, ਬਹੁਤ ਪਿਆਰੇ, ਇੱਕਦਮ ਪੂਰੇ ਗਰਲੀ ਸਟਾਈਲ ਵਾਲੇ ਹੋਣਗੇ। ਇਹਨਾਂ ਦੀ ਥੋੜੀ ਜਿਹੀ ਵਿਡਥ ਘੱਟ ਆ ਔਰ ਜਿਹੜੀ ਲੈਂਥ ਆ ਉਹ ਕੰਪਲੀਟ ਹੋਏਗੀ, ਠੀਕ ਹੈ। ਕਈ ਵਾਰੀ ਫੋਲਡ ਕਰਕੇ ਜਿਸ ਤਰ੍ਹਾਂ ਆਪਾਂ ਲੈਂਦੇ ਆ ਹਨਾ, ਤੇ ਉਹਨਾਂ ਵਾਸਤੇ ਨੇ ਇਹ। ਅਗਲਾ ਆ ਗਿਆ ਹੌਟ ਪਿੰਕ ਕਲਰ ਦਾ। ਉਸ ਤੋਂ ਅਗਲਾ ਆ ਗਿਆ ਬਹੁਤ ਸੋਹਣਾ ਬਲੈਕ ਕਲਰ ਦਾ, ਸਟ੍ਰਿਪਸ ਟਾਈਪ ਪ੍ਰਿੰਟਿੰਗ ਆ, ਠੀਕ ਹੈ। ਉੱਪਰ ਬਹੁਤ ਸੋਹਣੀ ਛੋਟੀ ਛੋਟੀ ਪ੍ਰਿੰਟਿੰਗ ਵੀ ਆਏਗੀ। ਕਲਰ ਤੁਸੀਂ ਦੇਖਦੇ ਜਾਣਾ ਆ, ਹਰ ਇੱਕ ਭੈਣ ਦੀ ਪਸੰਦ ਦਾ ਕਲਰ ਹੋਏਗਾ। ਤੁਸੀਂ ਕੋਈ ਵੀ ਜਿਹੜਾ ਆ ਕਲਰ, ਕੋਈ ਵੀ ਸਟਾਲ ਆਰਡਰ ਕਰ ਸਕਦੇ ਆ, ਠੀਕ ਹੈ। ਤੇ ਅਗਲਾ ਆ ਗਿਆ ਇਸ ਤੋਂ ਮਜੰਟਾ ਕਲਰ, ਮਜੰਟਾ ਰਾਣੀ ਸ਼ੇਡ ਆ ਔਰ ਇੱਕਦਮ ਫੈਬਰਿਕ ਸੌਫਟ ਟੂ ਸੌਫਟ ਹੋਏਗਾ, ਠੀਕ ਹੈ। ਕੋਈ ਸਿਲਕੀ ਪਨ ਨਹੀਂ ਇਹਨਾਂ ਦੇ ਵਿੱਚ ਹੁੰਦਾ, ਈਜ਼ੀ ਟੂ ਹੈਂਡਲ ਹੁੰਦੇ ਆ ਤੇ ਨਾਰਮਲ ਵੀ ਅਸੀਂ ਕਿਤੇ ਵੀ ਇਹਨਾਂ ਨੂੰ ਵੀਅਰ ਵੀ ਕਰਕੇ ਜਾ ਸਕਦੇ ਆ, ਠੀਕ ਹੈ ਜੀ। ਅੱਗੇ ਆ ਗਿਆ ਫਿਰ ਤੋਂ ਪਿੰਕ ਕਲਰ, ਠੀਕ ਹੈ, ਪਿੰਕ ਕਲਰ ਆ ਗਿਆ, ਚੈੱਕ ਕਰਦੇ ਜਾਓ, ਠੀਕ ਹੈ ਜੀ। ਅਗਰ ਤੁਸੀਂ ਚਾਰ ਸਟਾਲ ਇਕੱਠੇ ਮੰਗਾਓਗੇ ਚਾਰ ਸੌ ਪੰਜਾਹ ਦੇ ਤੁਹਾਨੂੰ ਪੈਣਗੇ ਔਰ ਕੋਈ ਵੀ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਨਹੀਂ ਪੇ ਕਰਨਾ ਪਏਗਾ। ਤਿੰਨ ਤੱਕ ਜਿਹੜਾ ਆ, ਅਗਰ ਤੁਸੀਂ ਇੱਕ, ਦੋ ਜਾਂ ਤਿੰਨ ਮੰਗਾਉਂਦੇ ਹੋ ਫਿਰ ਤੁਹਾਨੂੰ ਪੰਜਾਹ ਰੁਪੀਸ ਐਕਸਟਰਾ ਤੋਂ ਚਾਰਜ ਲੱਗਣਗੇ। ਅੱਗੇ ਨੇਵੀ ਬਲੂ ਕਲਰ ਆ ਗਿਆ, ਉਸ ਤੋਂ ਅਗਲਾ ਆ ਗਿਆ ਬਲੈਕ ਕਲਰ, ਬਲੈਕ ਦੇ ਉੱਪਰ ਵਾਈਟ ਕਲਰ ਦੀ ਪ੍ਰਿੰਟਿੰਗ ਆ, ਠੀਕ ਹੈ। ਕੱਲ੍ਹ ਪਰਸੋਂ ਸਾਡੀ ਦੁਪੱਟਿਆਂ ਵਾਲੀ ਵੀ ਵੀਡੀਓ ਆਈ ਸੀ, ਤੁਸੀਂ ਉਹ ਵੀ ਜਾ ਕੇ ਜ਼ਰੂਰ ਵਿਜ਼ਿਟ ਕਰਨੀ ਆ। ਪਿਓਰ ਕਾਟਨ ਦੇ ਦੁਪੱਟੇ ਸੀ ਬਹੁਤ ਸੋਹਣੇ, ਉਹਨਾਂ ਦੇ ਵਿੱਚ ਵੀ ਕਲਰ ਡਿਜ਼ਾਈਨ ਸੀਗੇ, ਠੀਕ ਹੈ। ਬਲੈਕ ਕਲਰ ਦੇ ਵਿੱਚ ਦੁਪੱਟਿਆਂ 'ਚ ਵੀ ਕਾਫੀ ਵੀਡੀਓ ਸੀ, ਹੁਣ ਤੁਸੀਂ ਦੇਖਦੇ ਪਏ ਆ ਸਟਾਲਸ ਦੇ ਵਿੱਚ ਵੀ ਕਾਫੀ ਵੀਡੀਓ ਆ, ਠੀਕ ਹੈ, ਕਾਫੀ ਡਿਜ਼ਾਈਨਿੰਗ ਆ, ਚੈੱਕ ਕਰਦੇ ਜਾਓ, ਬਹੁਤ ਪਿਆਰੇ। ਇਹ ਵੀ ਬਲੈਕ ਦੇ ਨਾਲ ਹੀ ਪ੍ਰਿੰਟਿੰਗ ਆ, ਦੇਖੋ ਕਿੰਨੇ ਬਲੈਕ ਦੇ ਉੱਪਰ, ਕਿਉਂਕਿ ਬਲੈਕ ਵਾਈਟ ਹਰ ਇੱਕ ਸੂਟ ਦੇ ਨਾਲ ਵੀਅਰ ਕੀਤਾ ਚੱਲ ਜਾਂਦਾ, ਵੀਅਰ ਕੀਤਾ ਜਾ ਸਕਦਾ ਆ ਤੇ ਬਹੁਤ ਸੋਹਣੇ ਰਹਿੰਦੇ ਆ, ਠੀਕ ਹੈ ਜੀ। ਆ ਦੇਖੋ ਫੇਰ ਤੋਂ ਬਲੈਕ ਵਾਈਟ, ਠੀਕ ਹੈ, ਬਹੁਤ ਸੋਹਣੀ ਛੋਟੀ ਪ੍ਰਿੰਟਿੰਗ ਵੀ ਆ ਜਾਏਗੀ, ਅੰਬੀਆਂ ਵਾਲੀ ਪ੍ਰਿੰਟਿੰਗ ਆ ਜਾਏਗੀ, ਫਲਾਵਰਸ ਵਾਲੀ ਪ੍ਰਿੰਟਿੰਗ ਆ ਜਾਏਗੀ, ਡਾਟਸ ਟਾਈਪ ਪ੍ਰਿੰਟਿੰਗ ਆ ਜਾਏਗੀ, ਬਹੁਤ ਕਲਰ ਤੇ ਬਹੁਤ ਸੋਹਣੀ ਜਿਹੜੀ ਆ ਔਰ ਚੋਇਸ ਵੀ ਬਹੁਤ ਹੀ ਇਹਦੇ ਵਿੱਚ ਆ ਜਾਂਦੀ ਹੈ ਬਲੈਕ ਦੇ ਵਿੱਚ ਤੇ ਕਾਫੀ ਵੈਰਾਈਟੀ, ਠੀਕ ਹੈ ਜੀ। ਇਸ ਤਰ੍ਹਾਂ ਤੁਹਾਨੂੰ ਨੈਗੇਟਿਵ ਪ੍ਰਿੰਟਿੰਗ ਥੋੜ੍ਹੀ ਜਿਹੀ ਵਾਈਟ ਆਈ, ਵਾਈਟ ਕਲਰ ਦੇ ਵਿੱਚ ਪ੍ਰਿੰਟਿੰਗ ਆਏਗੀ, ਬਹੁਤ ਪਿਆਰੀ, ਠੀਕ ਹੈ ਜੀ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਅਸੀਂ ਜੂਨ ਦੇ ਲਾਸਟ ਵਿੱਚ ਬਹੁਤ ਹੀ ਸੋਹਣੇ ਜਿਹੇ ਸੂਟ ਦਾ ਗਿਫਟ ਕੱਢਣਾ ਆ। ਸੂਟ ਦਾ ਗਿਫਟ ਸਿਰਫ ਉਹਨੂੰ ਹੀ ਮਿਲਣਾ ਆ ਜਿਹਨੇ ਸਾਡੀ ਵੀਡੀਓਜ਼ ਨੂੰ ਸ਼ੇਅਰ ਕੀਤਾ ਹੋਏਗਾ, ਲੌਂਗ ਵੀਡੀਓਜ਼ ਨੂੰ ਆਪਣੇ ਸਟੇਟਸ ਤੇ ਲਗਾਇਆ ਹੋਏਗਾ ਤੇ ਨਾਲ ਤੁਸੀਂ ਕਮੈਂਟ ਜ਼ਰੂਰ ਕਰਨਾ, ਠੀਕ ਹੈ ਜੀ। ਲੌਂਗ ਵੀਡੀਓ ਤੇ ਕਮੈਂਟ ਕਰਨਾ ਹੈ, ਲਾਈਵ ਦੇ ਵਿੱਚ ਹਰ ਰੋਜ਼ ਆਉਣਾ ਹੈ, ਠੀਕ ਹੈ ਜੀ। ਤੇ ਇੱਕ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਇੱਕ ਤੋਂ ਵੱਧ ਵੀ ਕਲਰ ਮਿਲ ਜਾਣਗੇ, ਤੁਸੀਂ ਇੱਕ ਤੋਂ ਵੱਧ ਕਲਰ ਵੀ ਜਿਹੜਾ ਉਹ ਲੈ ਸਕਦੇ ਆ, ਠੀਕ ਹੈ। ਅਗਲਾ ਫਿਰ ਤੋਂ ਹੌਟ ਪਿੰਕ ਕਲਰ ਪਹਿਲੇ ਵੀ ਆਇਆ ਸੀਗਾ, ਇਹ ਡਾਟਸ ਵਾਲੀ ਪ੍ਰਿੰਟਿੰਗ ਵੀ ਪਹਿਲੇ ਆਈ ਸੀਗੀ, ਠੀਕ ਹੈ। ਮੀਨਸ ਕਿ ਇੱਕ ਤੋਂ ਵੱਧ ਕਲਰ ਵੀ ਤੁਸੀਂ ਲੈ ਸਕਦੇ ਆ, ਕਾਫੀ ਵੈਰਾਈਟੀ ਹੈ ਸਟਾਲਸ ਦੀ ਵੀ, ਤੁਸੀਂ ਕੋਈ ਵੀ ਜਿਹੜਾ ਕਲਰ ਚੂਜ਼ ਕਰ ਸਕਦੇ ਆ। ਤੇ ਜਿਸ ਤਰ੍ਹਾਂ ਕਿ ਕਾਫੀ ਸੂਟਾਂ ਦੇ ਵੀ ਵੀਡੀਓਜ਼ ਆਉਂਦੀਆਂ, ਤੁਸੀਂ ਉਹਨਾਂ ਚੋਂ ਵੀ ਸੂਟ ਵੀ ਚੂਜ਼ ਕਰ ਸਕਦੇ ਹੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।